ਹੂੰ
ਉਸਨੇ ਐਲਾਨ ਕਰਤਾ ਵੀ ਹਰ ਹਿੰਦੂ ਮੁਸਲਮਾਨ ਬਣ ਜਾਵੇ, ਨਹੀਂ ਤੇ ਮਾਰਿਆ ਜਾਵੇਗਾ।
ਹੂੰ
ਤੇ ਹਿੰਦੂ ਧਰਮ ਬਚਾਇਆ ਤੇ ਸਾਡੇ ਗੁਰੂ ਸਾਹਿਬ ਨੇ ਬਚਾਇਆ।
ਹੂੰ
ਇਹ ਕਰ ਰਹੇ ਹਾਂ ਵੀ ਜੇ ਹਿੰਦੁਸਤਾਨ ਤੇ ਪਾਕਿਸਤਾਨ ਆਪਸ ਵਿੱਚ ਇਸ ਤਰ੍ਹਾਂ ਲੜਦੇ ਰਹੇ ਤੇ ਦੋ ਹੀ ਮੁਲਕ ਬਰਬਾਦ ਹੋ ਜਾਣਗੇ।
ਹੂੰ ਹੂੰ
ਪਹਿਲੇ ਇੱਥੇ ਇੱਥੇ ਲੜਾਈ ਦਾ ਫਾਇਦਾ ਉਹਨਾਂ ਦੇਸ਼ਾਂ ਨੂੰ ਹੁੰਦਾ ਜਿਹੜੇ ਹਥਿਆਰ ਵੇਚਦੇ, ਉਹ ਹਥਿਆਰ ਵੇਚ ਕੇ ਮਾਲੋ ਮਾਲ ਹੋ ਜਾਂਦੇ ਤੇ ਇਹ ਦੋ ਹੀ ਮੁਲਕ ਕੰਗਾਲ ਹੋ ਜਾਂਦੇ।
ਹੂੰ ਹੂੰ
ਪਾਕਿਸਤਾਨ ਦੀ ਸਰਕਾਰ ਕਹਿੰਦੀ ਅਸੀਂ ਖੁਦ ਆਤੰਕਵਾਦ ਪੀੜਿਤ ਹੈ। ਇੰਡੀਆ ਦੀ ਗੌਰਮੈਂਟ ਜਿਹੜੀ ਬਲੋਚ ਲਿਬਰੇਸ਼ਨ ਆਰਮੀ ਕਹਿੰਦੀ ਹੈ, ਉਹ ਕਹਿੰਦੇ ਵੀ ਪਾਕਿਸਤਾਨ ਇੰਡੀਆ ਗੌਰਮੈਂਟ ਇਹਨਾਂ ਨੂੰ ਟ੍ਰੇਨਿੰਗ ਦਿੰਦੀ, ਪੈਸੇ ਦਿੰਦੀ, ਹਥਿਆਰ ਦਿੰਦੀ।
ਹੂੰ ਸਹੀ ਹੈ ਜਾਂ ਗਲਤ ਹੈ ਇਹ ਚੀਜ਼?
ਇਹ ਜੋ ਉਹ ਕਹਿ ਰਹੇ ਉਹਨਾਂ ਦੇ ਹਿਸਾਬ ਤੋਂ ਠੀਕ ਹੈ ਵੀ ਇੰਡੀਆ ਵਾਲੇ ਕਰਾ ਰਹੇ।
ਹੂੰ
ਇਹ ਹਿੰਦੁਸਤਾਨ ਦੇ ਵਿੱਚ ਆਪਣੇ ਹਿੰਦੁਸਤਾਨ ਦੀ ਸਰਕਾਰ ਨੇ ਸਿੱਖ ਕੌਮ ਤੇ ਕਿਹੜਾ ਜ਼ੁਲਮ ਐਸਾ ਹੈ ਜਿਹੜਾ ਨਹੀਂ ਕੀਤਾ ਹੋਵੇ।
ਹੂੰ
ਕਾਂਗਰਸ ਦੇ ਰਾਜ ਦੇ ਵਿੱਚ ਸਿਰਫ ਵੋਟਾਂ ਪੱਕੀ ਕਰਨ ਲਈ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ, ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ, ਹਜ਼ਾਰਾਂ ਸਿੱਖ ਮਾਰੇ ਗਏ, ਨਿਰਦੋਸ਼ ਮਾਸੂਮ ਬੱਚੇ, ਬੀਬੀਆਂ, ਬਜ਼ੁਰਗ, ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਗਿਆ।
ਹੂੰ ਹੂੰ ਸਵਾਗਤ ਕਰਦੇ ਹਾਂ ਪਬਲਿਕ ਮੀਡੀਆ ਤੇ। ਸਾਡੇ ਨਾਲ ਬਲਜੀਤ ਸਿੰਘ ਖਾਲਸਾ ਜੀ ਮੌਜੂਦ ਆ, ਜਿਨ੍ਹਾਂ ਤੇ ਚੰਡੀਗੜ੍ਹ ਦੇ ਵਿੱਚ ਸੌ ਤੋਂ ਵੱਧ ਹੁਣ ਤੱਕ ਪਰਚੇ ਹੋ ਚੁੱਕੇ ਆ, ਜਿਨ੍ਹਾਂ ਨੇ ਚੁਰਾਸੀ ਦਾ ਦੌਰ ਦੇਖਿਆ, ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਤੇ ਹੋਰ ਖਾੜਕੂ ਸਿੰਘਾਂ ਦਾ ਦੌਰ ਦੇਖਿਆ ਹੋਇਆ। ਇਹਨਾਂ ਨਾਲ ਚਰਚਾ ਦਾ ਵਿਸ਼ਾ ਅੱਜ ਇਹ ਆ ਕਿ ਵੱਡਾ ਹਮਲਾ ਜਿਹੜਾ ਇੱਕ ਪੁੰਛ ਜੰਮੂ ਗੁਰੂ ਘਰ ਤੇ ਹੋ ਗਿਆ। ਬਾਬਾ ਜੀ, ਪਹਿਲਾਂ ਤਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਸਾਡੇ ਚੈਨਲ ਤੇ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਹੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਆਪਕੇ ਮੀਡੀਅਮ ਦੇ ਮਾਧਿਅਮ ਰਾਹੀਂ ਇਹ ਗੱਲ ਕਹਿਣਾ ਚਾਹੁੰਦਾ, ਜਿਹੜਾ ਅੱਜ ਰਾਜੌਰੀ ਪੂੰਛ ਜੰਮੂ ਦੇ ਵਿੱਚ ਇੱਕ ਗੁਰੂ ਘਰ ਤੇ ਹਮਲਾ ਹੋਇਆ, ਜਿਹਦੇ 'ਚ ਗ੍ਰੰਥੀ ਸਿੰਘ ਸ਼ਹੀਦ ਹੋ ਗਿਆ। ਇਹ ਹਮਲਾ ਪਾਕਿਸਤਾਨ ਦੀ ਬੁਜ਼ਦਿਲੀ ਤੇ ਕਾਇਰਤਾ ਦੀ ਨਿਸ਼ਾਨੀ ਆ। ਜੇ ਉਹਨਾਂ ਦੇ ਕੋਲ ਥੋੜ੍ਹੀ ਜਿਹੀ ਵੀ ਦਲੇਰੀ ਆ, ਮਰਦਪੁਣੇ ਵਾਲੀ ਗੱਲ ਹੈ, ਤੇ ਜਿਵੇਂ ਇਹਨਾਂ ਨੇ ਸਪੈਸ਼ਲ ਮਸੀਤਾਂ ਨੇ, ਮਦਰਸਿਆਂ ਨੇ ਆਤੰਕਵਾਦੀਆਂ ਦੇ ਹੈੱਡਕੁਆਟਰ ਤੇ ਅਟੈਕ ਕੀਤਾ, ਤੇ ਪਾਕਿਸਤਾਨ ਨੇ ਸਿੱਧਾ ਫਿਰ ਰਾਮਲਲਾ ਦਾ ਜਿਹੜਾ ਮੰਦਿਰ ਹੈ ਅਯੋਧਿਆ 'ਤੇ, ਉਹਦੇ 'ਚ ਮਿਸਾਈਲ ਚਲਾ ਕੇ ਦਿਖਾਣ, ਪਤਾ ਲੱਗੇ ਵੀ ਪਾਕਿਸਤਾਨ 'ਚ ਹੈਗਾ ਕੋਈ ਦਮਖਮ। ਨਾਗਪੁਰ ਆਰ ਐਸ ਐਸ ਦਾ ਹੈੱਡਕੁਆਟਰ ਹੈ, ਉਹਦੇ ਤੇ ਅਟੈਕ ਕਰਨ, ਜਾਂ ਸਰਦਾਰ ਪਟੇਲ ਦੀ ਮੂਰਤੀ ਤੇ ਅਟੈਕ ਕਰਨ, ਜਿਸ ਨੇ ਸਭ ਤੋਂ ਪਹਿਲੇ ਕਿਹਾ ਸੀ ਸਿੱਖ ਕੌਮ ਇੱਕ ਜਰਾਇਮ ਪੇਸ਼ਾ ਕੌਮ ਹੈ, ਇਹਨਾਂ ਤੇ ਨਜ਼ਰ ਰੱਖੀ ਜਾਵੇ। ਸਿੱਖ ਕੌਮ ਤੇ ਪਹਿਲੇ ਵਿਕਟਮ ਹੈ ਇੰਡੀਆ 'ਚ। ਕਸ਼ਮੀਰ ਤੇ ਘਾਟੀ ਦੇ ਵਿੱਚ ਜੇ ਕੋਈ ਪਾਕਿਸਤਾਨ ਹਮਲਾ ਕਰਦਾ ਤੇ ਸਭ ਤੋਂ ਵੱਧ ਮੁਸਲਮਾਨ ਮਾਰੇ ਜਾਣਗੇ ਜਾਂ ਕੋਈ ਸਿੱਖ ਮਾਰੇ ਜਾਊ। ਹਿੰਦੂ ਤਾਂ ਵੈਸੇ ਪਲਾਇਨ ਕਰ ਚੁੱਕੇ ਕਸ਼ਮੀਰ ਘਾਟੀ ਦੇ, ਟੂਰਿਸਟ ਬੰਦ ਕਰ ਦਿੱਤੇ ਹੈ। ਜੰਮੂ ਕਸ਼ਮੀਰ 'ਚ ਜਾਂ ਪੰਜਾਬ 'ਚ ਹਮਲਾ ਕਰਨ ਦਾ ਪਾਕਿਸਤਾਨ ਦਾ ਕਿਸੇ ਵੀ ਤਰੀਕੇ ਨਾਲ ਕੋਈ ਤੁਕ ਹੀ ਨਹੀਂ ਬਣਦਾ।
ਬਾਬਾ ਜੀ, ਇਹ ਗੱਲ ਬੜੀ ਡੂੰਘੀ ਹੈ, ਮੈਂ ਤੁਹਾਨੂੰ ਸਵਾਲ ਕਰਦਾ। ਇਹ ਕੀ ਜਿਹੜੇ ਰਾਜਨੀਤਿਕ ਲੋਕ ਆ, ਜਿਹੜੀਆਂ ਜਾਤੀ ਦੀਆਂ ਵੰਡੀਆਂ ਨੇ, ਇਹ ਹਿੰਦੂ ਹੈ, ਸਿੱਖ ਹੈ, ਮੁਸਲਮਾਨ ਆ, ਉਹਨਾਂ ਨੇ ਪਾਈਆਂ ਹੋਈਆਂ। ਹੁਣ ਤੁਸੀਂ ਇੱਕ ਆਰਮੀ ਫੋਰਸ ਲੈ ਲਓ, ਉਹਦੇ ਵਿੱਚ ਸਾਰੇ ਧਰਮਾਂ ਦੇ ਲੋਕ ਆ। ਮਿਲਟਰੀ ਲੈ ਲਓ, ਏਅਰ ਫੋਰਸ ਲੈ ਲਓ, ਏਅਰ ਬੇਸ ਲੈ ਲਓ, ਡਿਫੈਂਸ ਮਹਿਕਮਾ ਲੈ ਲਓ, ਸਾਰੇ ਧਰਮਾਂ ਦੇ ਲੋਕ ਕੰਮ ਕਰਦੇ ਆ। ਅੱਜ ਦਾ ਸਭ ਤੋਂ ਵੱਡਾ ਜਿਹੜਾ ਮੈਚ ਆਈ ਪੀ ਐਲ ਚੱਲ ਰਿਹਾ, ਜਿਹੜਾ ਇੰਡੀਆ ਪ੍ਰੀਮੀਅਰ ਲੀਗ ਚਲਾ ਰਿਹਾ, ਉਹਦੇ ਵਿੱਚ ਹਰ ਧਰਮ ਹਰ ਜਾਤ ਦਾ ਬੰਦਾ ਪਲੇਅਰ ਖੇਡ ਰਿਹਾ। ਹਾਕੀ ਲਾ ਲਓ, ਫੁੱਟਬਾਲ ਲਾ ਲਓ, ਕਬੱਡੀ ਲਾ ਲਓ, ਉਹ ਤਾਂ ਇੱਕ ਦੂਜੇ ਦਾ ਜੂਠਾ ਪਾਣੀ ਪੀ ਲੈਂਦੇ, ਉਹਨਾਂ 'ਚ ਤਾਂ ਕੋਈ ਈਰਖਾ ਨਹੀਂ, ਕੋਈ ਮੈਂ ਨਹੀਂ। ਤੇ ਫਿਰ ਇਹ ਲੋਕਾਂ 'ਚ ਕਿਉਂ ਵਾੜੀ ਗਈ ਹੈ?
ਜਿਹੜੀ ਇਹ ਤੁਸੀਂ ਆਈ ਪੀ ਐਲ ਦੀ ਤੇ ਕ੍ਰਿਕਟ ਦੀ ਗੱਲ ਕੀਤੀ ਹੈ, ਆਮ ਲੋਕ ਚਾਹੇ ਕੋਈ ਵੀ ਹੋਣ, ਉਹ ਮਿਲਵਰਤਨ ਨਾਲ ਰਹਿਣਾ ਚਾਹੁੰਦੇ ਹੈ। ਹਿੰਦੂ ਮੁਸਲਮਾਨ ਸਭ ਪਿਆਰ ਪ੍ਰੇਮ ਨਾਲ ਰਹਿਣਾ ਚਾਹੁੰਦੇ ਹੈ। ਸਿੱਖ ਧਰਮ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਛੇ ਗੁਰੂਆਂ ਦੀ ਬਾਣੀ ਹੈ, ਪੰਦਰਾਂ ਭਗਤਾਂ ਦੀ ਬਾਣੀ ਹੈ, ਭੱਟਾਂ ਦੀ ਬਾਣੀ ਹੈ, ਤਿੰਨ ਸਿੱਖਾਂ ਦੀ ਬਾਣੀ ਹੈ। ਔਰ ਭਗਤ ਵੀ ਉਹ ਹੈ ਜੋ ਹਿੰਦੁਸਤਾਨ ਦੇ ਵੱਖੋ ਵੱਖ ਕੋਣੇ 'ਚ ਹੋਏ।
ਹੂੰ
ਪੰਜ ਪਿਆਰੇ ਹੋਏ, ਭਾਈ ਦਇਆ ਸਿੰਘ ਜੀ ਲਾਹੌਰ 'ਚ ਸੀਗੇ, ਬਾਕੀ ਕੋਈ ਹਸਤਨਾਪੁਰ ਤੋਂ, ਕੋਈ ਕਰਨਾਟਕਾ ਬੀਦਰ ਤੋਂ, ਦੇਸ਼ ਕੇ ਕੋਣੇ ਕੋਣੇ ਸੀਗੇ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਜੀ ਦਾ ਜਨਮ ਪਟਨਾ ਸਾਹਿਬ ਹੋਇਆ, ਕਰਮ ਭੂਮੀ ਉਹਨਾਂ ਦੀ ਪੰਜਾਬ ਅਨੰਦਪੁਰ ਸਾਹਿਬ ਡੇਰੇ ਲਾਈ ਹੈ, ਜੋਤੀ ਜੋਤ ਹਜ਼ੂਰ ਸਾਹਿਬ ਸਮਾਈ ਹੈ।
ਹੂੰ ਹੂੰ
ਬਾ ਉਸ ਤੋਂ ਬਾਅਦ ਬਾਬਾ ਬੰਦਾ ਸਿੰਘ ਬਹਾਦਰ ਆਏ, ਕਿੱਥੇ ਹਜ਼ੂਰ ਸਾਹਿਬ ਬੈਠੇ ਸੀਗੇ, ਰਾਜੌਰੀ ਦਾ ਜਨਮ ਹੋਇਆ ਤੇ ਉਹਨਾਂ ਨੇ ਜ਼ਾਲਮ ਮੁਗਲ ਹਕੂਮਤ ਦੀ ਪਾਪ ਜੜ ਪੁੱਟ ਕੇ ਰੱਖ ਦਿੱਤੀ।
ਹੂੰ ਹੂੰ ਹੂੰ
ਸਾਡੇ ਲਈ ਹਿੰਦੁਸਤਾਨ ਤੇ ਪਾਕਿਸਤਾਨ ਦੋਵੇਂ ਬਰਾਬਰ ਨੇ, ਸਤਿਕਾਰਯੋਗ ਹੈ। ਸਾਡੇ ਗੁਰਦੁਆਰੇ, ਇਤਿਹਾਸਿਕ ਗੁਰਦੁਆਰੇ ਪਾਕਿਸਤਾਨ ਦੇ ਵਿੱਚ ਵੀ ਹੈ ਤੇ ਹਿੰਦੁਸਤਾਨ ਦੇ ਵਿੱਚ ਵੀ।
ਹੂੰ ਅਸੀਂ ਤੁਹਾਡੇ ਤੋਂ ਇੱਕ ਗੱਲ ਹੋਰ ਜਾਣਨਾ ਚਾਹੁੰਦੇ ਹਾਂ ਕਿ ਜਿਹੜੇ ਮੁਗਲ ਸ਼ਾਸਨ ਸੀ, ਮੁਗਲਾਂ ਨੇ ਅਤਿਆਚਾਰ ਕੀਤਾ, ਉਹਨਾਂ ਨੇ ਸਿੱਖਾਂ ਤੇ ਵੀ ਕੀਤਾ, ਹਿੰਦੂਆਂ ਤੇ ਵੀ ਕੀਤਾ, ਕਿ ਜਿਹੜੇ ਅੱਜ ਦੁਨੀਆ ਦੇ ਵਿੱਚ ਮੁਸਲਮਾਨ ਰਹਿ ਰਹੇ ਆ, ਕਿ ਇਹ ਮੁਗਲਾਂ ਦੀ ਅੱਗੇ ਕੌਮ ਦੇ ਵਿੱਚੋਂ ਹੀ ਪੈਦਾ ਹੋਏ ਲੋਕ ਆ ਜਾਂ ਇਹ ਕੋਈ ਹੋਰ ਹਿਸਾਬ ਦੇ ਮੁਸਲਮਾਨ ਆ?
ਹੂੰ ਸਰਕਾਰ ਕਿਸੇ ਦੀ ਵੀ ਹੋਵੇ, ਔਰੰਗਜ਼ੇਬ ਨੇ ਆਪਣੇ ਭਰਾਵਾਂ ਦਾ ਕਤਲ ਕੀਤਾ, ਸਭ ਤੋਂ ਵੱਧ ਜ਼ਾਲਮ ਔਰੰਗਜ਼ੇਬ ਮੰਨਿਆ ਗਿਆ।
ਹੂੰ ਹੂੰ ਜੀ।
ਆਪਣੇ ਪਿਓ ਨੂੰ ਕੈਦ ਕੀਤਾ।
ਹੂੰ
ਜਿਹੜਾ ਬੰਦਾ ਆਪਣੇ ਸਗੇ ਪਿਓ ਦਾ ਨਹੀਂ ਹੋਇਆ, ਆਪਣੇ ਭਰਾਵਾਂ ਦਾ ਨਹੀਂ ਹੋਇਆ, ਉਹਨਾਂ ਤੇ ਜ਼ੁਲਮ ਕੀਤਾ ਤੇ ਬਾਕੀ ਪਰਜਾ ਤੇ ਉਹਨੇ ਕਿਹੜਾ ਕੋਈ ਭਲਾ ਕਰਨਾ ਸੀਗਾ।
ਹੂੰ ਹੂੰ ਹੂੰ
ਉਸਨੇ ਆਪਣਾ ਰਾਜ ਭਾਗ ਮਜ਼ਬੂਤ ਕਰਨ ਲਈ, ਆਪਣੇ ਆਪ ਨੂੰ ਸੱਚਾ ਪੱਕਾ ਮੁਸਲਮਾਨ ਸਾਬਤ ਕਰਨ ਲਈ ਉਸਨੇ ਐਲਾਨ ਕਰਤਾ ਵੀ ਹਰ ਹਿੰਦੂ ਮੁਸਲਮਾਨ ਬਣ ਜਾਵੇ, ਨਹੀਂ ਤੇ ਮਾਰਿਆ ਜਾਵੇਗਾ।
ਹੂੰ ਹੂੰ ਹੂੰ
ਤੇ ਹਿੰਦੂ ਧਰਮ ਬਚਾਇਆ ਤੇ ਸਾਡੇ ਗੁਰੂ ਸਾਹਿਬ ਨੇ ਬਚਾਇਆ, ਆਪਣਾ ਸਰਬੰਸ ਵਾਰ ਦਿੱਤਾ।
ਹੂੰ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਬੜਾ ਵੱਡਾ ਨਾਮ ਆ, ਹਰ ਇੱਕ ਦਫਾ ਹਿੰਦੂ ਲੋਕ ਵੀ ਯਾਦ ਕਰਦੇ ਆ।
ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਜੋ ਕੁਰਬਾਨੀ ਕੀਤੀ ਉਹ ਤੇ ਕੀਤੀ ਕੀਤੀ।
ਹੂੰ ਹੂੰ
ਗੁਰੂ ਗੋਬਿੰਦ ਸਿੰਘ ਜੀ ਬਾਰੇ ਅੱਲਾ ਯਾਰ ਖਾਂ ਜੋਗੀ ਨੇ ਲਿਖਿਆ, ਨਾ ਕਹੂੰ ਜਬ ਕੀ ਨਾ ਕਹੂੰ ਤਬ ਕੀ, ਗਰਨਾ ਹੋਤੇ ਗੁਰੂ ਗੋਬਿੰਦ ਸਿੰਘ ਸੁਨਤ ਹੋਤੀ ਸਭ ਕੀ।
ਹੂੰ
ਆਜ਼ਾਦ ਹਿੰਦੁਸਤਾਨ ਦੇ ਵਿੱਚ ਆਪਣੇ ਹਿੰਦੁਸਤਾਨ ਦੀ ਸਰਕਾਰ ਨੇ ਸਿੱਖ ਕੌਮ ਤੇ ਕਿਹੜਾ ਜ਼ੁਲਮ ਐਸਾ ਹੈ ਜਿਹੜਾ ਨਹੀਂ ਕੀਤਾ ਹੋਵੇ।
ਹੂੰ
ਕਾਂਗਰਸ ਦੇ ਰਾਜ ਦੇ ਵਿੱਚ ਸਿਰਫ ਵੋਟਾਂ ਪੱਕੀ ਕਰਨ ਲਈ ਦਰਬਾਰ ਸਾਹਿਬ ਤੇ ਹਮਲਾ ਕੀਤਾ ਗਿਆ।
ਹੂੰ ਹੂੰ।
ਅਕਾਲ ਤਖਤ ਸਾਹਿਬ ਨੂੰ, ਦਰਬਾਰ ਸਾਹਿਬ ਨੂੰ ਢਾਹ ਢੇਰੀ ਕੀਤਾ ਗਿਆ, ਹਜ਼ਾਰਾਂ ਸਿੱਖ ਮਾਰੇ ਗਏ, ਨਿਰਦੋਸ਼ ਮਾਸੂਮ ਬੱਚੇ, ਬੀਬੀਆਂ, ਬਜ਼ੁਰਗ, ਕਿਸੇ ਦਾ ਕੋਈ ਲਿਹਾਜ਼ ਨਹੀਂ ਕੀਤਾ ਗਿਆ।
ਹੂੰ
ਇੰਦਰਾ ਗਾਂਧੀ ਦੀ ਮੌਤ ਦੇ ਬਾਅਦ ਘਰ ਬੈਠੇ ਸਿੱਖ ਮਾਰੇ ਗਏ ਔਰ ਬੀਜੇਪੀ ਕੀ ਸਰਕਾਰ ਹੈ, ਹੋਮ ਚਿਲਰ ਪੂਰਾ ਦਾ ਪੂਰਾ ਪਿੰਡ ਸਿੱਖ ਆਬਾਦੀ ਦਾ ਖਤਮ ਕਰ ਦਿੱਤਾ ਗਿਆ, ਪਰ ਇਹਨਾਂ ਨੇ ਇੱਕ ਵੀ ਬੰਦੇ ਦੇ ਮੁਕੱਦਮਾ ਚਲਾਉਣ ਦੀ ਲੋੜ ਹੀ ਨਹੀਂ ਸਮਝੀ।
ਹੂੰ ਹੂੰ ਹੂੰ
ਹਿੰਦੁਸਤਾਨ ਦੇ ਵਿੱਚ ਸਿੱਖ ਕੌਮ ਲਈ ਤੇ ਕੋਈ ਇਨਸਾਫ ਨਾਮ ਦੀ ਚੀਜ਼ ਹੈ ਹੀ ਨਹੀਂ।
ਜਿਹੜਾ ਦਰਬਾਰ ਸਾਹਿਬ ਆ ਬਾਬਾ ਜੀ, ਹਰਮੰਦਰ ਸਾਹਿਬ ਹੈ, ਉਹਨੂੰ ਹਰੀ ਦਾ ਮੰਦਰ ਵੀ, ਦਵਾਰ ਵੀ ਕਿਹਾ ਜਾਂਦਾ। ਹੁਣ ਕਈ ਲੋਕ ਇਹ ਗੱਲ ਦਾ ਗੁੱਸਾ ਕਰਦੇ ਆ ਜਦੋਂ ਅਸੀਂ ਸਵਾਲ ਕਰਦੇ ਆ ਕਿ ਪਹਿਲਾਂ ਉੱਥੇ ਮੰਦਰ ਸੀ, ਉਦੋਂ ਬਾਅਦ ਜਦੋਂ ਔਰੰਗਜ਼ੇਬ ਦਾ ਸ਼ਾਸਨ ਸੀ, ਮੁਗਲਾਂ ਦਾ ਸ਼ਾਸਨ ਸੀ, ਉਹਨਾਂ ਨੇ ਉੱਥੇ ਮੂਰਤੀਆਂ ਤੋੜੀਆਂ, ਉਦੋਂ ਬਾਅਦ ਸਿੱਖ ਰਾਜ ਆਇਆ, ਉਸ ਜਗ੍ਹਾ ਦੇ ਉੱਤੇ ਹੀ ਦਰਬਾਰ ਸਾਹਿਬ ਸ਼੍ਰੀ ਹਰਮੰਦਰ ਸਾਹਿਬ, ਜਿਹਨੂੰ ਆਪਾਂ ਗੋਲਡਨ ਟੈਂਪਲ ਵੀ ਕਹਿ ਦਿੰਦੇ ਆ, ਉਹਦੀ ਉਸਾਰੀ ਹੋਈ।
ਇਹ ਬਿਲਕੁਲ ਗਲਤ, ਬੇਬੁਨਿਆਦ ਹੈ। ਇੱਥੇ ਇੱਕ ਛੱਪੜ ਸੀਗਾ ਜਿਤ ਨਾਤੇ ਕਾਕੋ ਹੰਸ ਹੋਏ, ਬੀਬੀ ਰਜਨੀ ਜੀ ਦੀ ਸਾਖੀ ਆ ਜਾਂਦੀ।
ਹੂੰ
ਕਿਸੇ ਮੰਦਰ ਜਾਂ ਮਸਜਿਦ ਦਾ ਇੱਥੇ ਕੋਈ ਨਾਮ ਨਿਸ਼ਾਨ ਨਹੀਂ ਸੀਗਾ।
ਹੂੰ
ਇਹ ਗੁਰੂ ਰਾਮਦਾਸ ਜੀ ਨੇ ਇੱਥੇ ਸਰੋਵਰ ਪੁਟਾ ਕੇ ਨੇ ਸਰੋਵਰ ਬਣਾਇਆ, ਨਗਰ ਵਸਾਇਆ।
ਹੂੰ ਹੂੰ
ਹਰਮੰਦਰ ਸਾਹਿਬ ਗੁਰੂ ਅਰਜਨ ਦੇਵ ਜੀ ਨੂੰ ਉਸ ਤਲਾਬ ਦੇ ਵਿਚਕਾਰ ਬਣਾਇਆ।
ਹੂੰ
ਇਹਦਾ ਹਿੰਦੂ ਜਾਂ ਮੁਸਲਮਾਨਾਂ ਨਾਲ ਕੋਈ ਲੈਣਾ ਦੇਣਾ ਨਹੀਂ, ਇੱਕ ਨਿਰੋਲ ਸਿੱਖ ਧਰਮ ਦਾ ਧਰਮ ਸਥਾਨ, ਸਭ ਦਾ ਸਾਂਝਾ।
ਹੂੰ ਸਭ ਦਾ ਸਭ ਦਾ ਸਾਂਝਾ। ਚਾਰ ਦਰਵਾਜ਼ੇ ਕਹਿੰਦੇ ਇਸੇ ਲਈ ਰੱਖੇ ਸੀ ਕਿ ਹਰ ਇੱਕ ਧਰਮ ਦਾ, ਜਾਤ ਦਾ ਜਿਹੜਾ ਵੀ ਬੰਦਾ ਆਉਣਾ ਚਾਹੁੰਦਾ ਉਹ ਇੱਥੇ ਆ ਸਕਦਾ।
ਇੱਥੇ ਕਿਸੇ ਦੀ ਜਾਤ ਪਾਤ ਜਾਂ ਧਰਮ ਪੁੱਛਿਆ ਨਹੀਂ ਜਾਂਦਾ।
ਹੂੰ
ਚਾਰ ਦਰਵਾਜ਼ੇ ਇਸੇ ਕਰਕੇ ਲਾਏ ਆ। ਤੇ ਗੁਰੂ ਨਾਨਕ ਦੇ ਘਰ ਦੇ ਵਿੱਚ ਤਾਂ ਹਮੇਸ਼ਾ ਸਰਬੱਤ ਦੇ ਭਲੇ ਦੀ, ਸਾਂਝੀਵਾਲਤਾ ਦੀ, ਪਰਉਪਕਾਰ ਦੀ ਗੱਲ ਹੁੰਦੀ ਹੈ।
ਹੂੰ
ਅੱਜ ਵੀ ਅਸੀਂ ਜਿਹੜੀ ਲੜਾਈ ਬੰਦ ਕਰਨ ਦੀ ਗੱਲ ਕਰ ਰਹੇ, ਇਸੇ ਲਈ ਕਰ ਰਹੇ ਹਾਂ ਵੀ ਜੇ ਹਿੰਦੁਸਤਾਨ ਤੇ ਪਾਕਿਸਤਾਨ ਆਪਸ ਵਿੱਚ ਇਸ ਤਰ੍ਹਾਂ ਲੜਦੇ ਰਹੇ ਤੇ ਦੋ ਹੀ ਮੁਲਕ ਬਰਬਾਦ ਹੋ ਜਾਣਗੇ।
ਹੂੰ ਹੂੰ ਹੂੰ
ਪਹਿਲੇ ਇੱਥੇ ਇੱਥੇ ਲੜਾਈ ਦਾ ਫਾਇਦਾ ਉਹਨਾਂ ਦੇਸ਼ਾਂ ਨੂੰ ਹੁੰਦਾ ਜਿਹੜੇ ਹਥਿਆਰ ਵੇਚਦੇ, ਉਹ ਹਥਿਆਰ ਵੇਚ ਕੇ ਮਾਲੋ ਮਾਲ ਹੋ ਜਾਂਦੇ ਤੇ ਇਹ ਦੋ ਹੀ ਮੁਲਕ ਕੰਗਾਲ ਹੋ ਜਾਂਦੇ।
ਹੂੰ ਹੂੰ ਹੂੰ
ਸੋ ਕੰਗਾਲੀ, ਗੁਰਬਤ, ਬੇਰੁਜ਼ਗਾਰੀ ਤੇ ਪਹਿਲੇ ਦੋ ਹੀ ਦੇਸ਼ ਬੜੇ ਦੁਖੀ ਹੈ।
ਹੂੰ ਨਹੀਂ, ਸਭ ਤੋਂ ਪਹਿਲਾਂ ਆਤੰਕਵਾਦੀ ਹਮਲਾ ਜਿਹਨੂੰ ਕਿਹਾ ਗਿਆ ਪਹਿਲਗਾਮਾਂ ਦੇ ਵਿੱਚ ਹੋਇਆ, ਜਿਹਦੇ ਵਿੱਚ ਨਿਰਦੋਸ਼ ਲੋਕ ਮਾਰੇ ਗਏ। ਤੁਸੀਂ ਇਹਨੂੰ ਕਿੰਨਾ ਕੁ ਜਾਇਜ਼ ਸਮਝਦੇ ਹੋ ਕਿ ਏਦਾਂ ਮਾਰਨਾ ਨਜਾਇਜ਼ ਲੋਕਾਂ ਨੂੰ, ਕਿ ਜਾਇਜ਼ ਆ ਇਹ?
ਪਾਕਿਸਤਾਨ ਦੀ ਸਰਕਾਰ ਕਹਿੰਦੀ ਅਸੀਂ ਖੁਦ ਆਤੰਕਵਾਦ ਪੀੜਿਤ ਹੈ। ਇੰਡੀਆ ਦੀ ਗੌਰਮੈਂਟ ਜਿਹੜੀ ਬਲੋਚ ਲਿਬਰੇਸ਼ਨ ਆਰਮੀ ਕਹਿੰਦੀ ਹੈ, ਉਹ ਕਹਿੰਦੇ ਵੀ ਪਾਕਿਸਤਾਨ ਇੰਡੀਆ ਗੌਰਮੈਂਟ ਇਹਨਾਂ ਨੂੰ ਟ੍ਰੇਨਿੰਗ ਦਿੰਦੀ, ਪੈਸੇ ਦਿੰਦੀ, ਹਥਿਆਰ ਦਿੰਦੀ ਹੈ।
ਹੂੰ ਸਹੀ ਹੈ ਜਾਂ ਗਲਤ ਹੈ ਇਹ ਚੀਜ਼?
ਇਹ ਜੋ ਉਹ ਕਹਿ ਰਹੇ ਉਹਨਾਂ ਦੇ ਹਿਸਾਬ ਤੋਂ ਠੀਕ ਹੈ ਵੀ ਇੰਡੀਆ ਵਾਲੇ ਕਰਾ ਰਹੇ, ਇਹ ਕਹਿੰਦੇ ਜੀ ਪਾਕਿਸਤਾਨ ਵਾਲੇ ਕਰਾ ਰਹੇ।
ਹੂੰ ਨਹੀਂ, ਜਿਹੜਾ ਬੰਦਾ ਹੁਣ ਪਾਕਿਸਤਾਨ 'ਚ ਬੈਠਾ ਉਹਨੂੰ ਤਾਂ ਪਾਕਿਸਤਾਨ ਸਰਕਾਰ ਹੀ ਸਾਂਭੂ।
ਹੂੰ
ਜੇ ਪਾਕਿਸਤਾਨ ਨੂੰ ਲੱਗਦਾ ਕਿ ਹਿੰਦੁਸਤਾਨ ਜਾਂ ਬਲੋਚਿਸਤਾਨ ਜਾਂ ਕੋਈ ਹੋਰ ਦੇਸ਼ ਕਰਵਾ ਰਿਹਾ, ਉਹ ਖੁਦ ਗੋਲੀ ਮਾਰਦੇ ਨੇ ਉਹਨਾਂ ਤੇ। ਕੀ ਪਾਕਿਸਤਾਨ ਦੀ ਆਰਮੀ ਜਾਂ ਪੁਲਿਸ ਕੋਲ ਐਡੀ ਪਾਵਰ ਜਾਂ ਦਮ ਹੈ ਨਹੀਂ ਉਹਨਾਂ 'ਚ ਕਿ ਆਪਣੇ ਜਿਹੜੇ ਰਹਿੰਦੇ ਆ ਇਹਨਾਂ ਟੈਰਰਿਸਟਾਂ ਤੇ ਗੋਲੀ ਮਾਰ ਦਿੱਤੀ ਜਾਵੇ?
ਜਿਹੜੇ ਪਾਕਿਸਤਾਨ ਦੀ ਆਰਮੀ ਆ ਉਹ ਸਭ ਕੁਝ ਹਥਕੰਡੇ ਅਪਣਾਉਂਦੀ, ਕੋਈ ਐਸੀ ਗੱਲ ਨਹੀਂ।
ਹੂੰ
ਉਹਨਾਂ ਨੇ ਤਾਂ ਆਪਣਾ ਰਾਸ਼ਟਰਪਤੀ ਭੁੱਟੋ ਨਹੀਂ ਛੱਡਿਆ, ਉਹਨੇ ਫਾਂਸੀ ਲਾਤੀ ਸੀ।
ਹੂੰ
ਇੰਡੀਆ ਦੇ ਵਿੱਚ ਵੀ ਜਿਹੜੇ ਹੈ ਨਕਸਲਾਈਟ ਕਹਿੰਦੇ ਆ, ਇਹਨਾਂ ਨੇ ਵੀ ਬਥੇਰਾ ਕੁਝ ਕੀਤਾ।
ਹੂੰ
ਮਾਰਧਾੜ ਇੰਡੀਆ ਗਵਰਨਮੈਂਟ ਵੀ ਕਰਦੀ ਹੈ, ਉਹ ਵੀ ਕਰਦੇ।
ਹੂੰ
ਕੋਈ ਵੀ ਸਰਕਾਰ ਨਹੀਂ ਚਾਹੁੰਦੀ ਸਾਡੇ ਦੇਸ਼ ਵਿੱਚ ਬਦਅਮਨੀ ਹੋਵੇ, ਪਰ ਇੰਡੀਆ ਗਵਰਨਮੈਂਟ ਨੇ ਲੰਕਾ ਦੇ ਵਿੱਚ ਐਲ ਟੀ ਟੀ ਵਾਲਿਆਂ ਨੇ, ਸਭ ਜਾਣਦੇ ਆ, ਉਹਨਾਂ ਨੇ ਟ੍ਰੇਨਿੰਗ ਵੀ ਦਿੱਤੀ, ਹਥਿਆਰ ਵੀ ਦਿੱਤੇ, ਪੈਸੇ ਵੀ ਦਿੱਤੇ, ਪਰ ਬਾਅਦ 'ਚ ਸਿਆਸੀ ਐਸੇ ਸਮੀਕਰਨ ਵਿਗੜੇ ਤੇ ਇਹ ਇਹਨਾਂ ਨੇ ਆਪਣੀ ਆਰਮੀ ਭੇਜ ਗਿਆ, ਐਲ ਟੀ ਟੀ ਤੇ ਹਮਲਾ ਕਰਾਤਾ, ਐਲ ਟੀ ਟੀ ਵਾਲੇ ਮਰਵਾਤੇ।
ਹੂੰ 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 ਕੀ ਲੱਗਦਾ ਤੁਹਾਨੂੰ?
ਜਦ ਕਿ ਤਮਿਲ ਐਲ ਟੀ ਟੀ ਵਾਲਿਆਂ ਨਾਲ ਤਾਮਿਲਨਾਡੂ ਦੇ ਲੋਕਾਂ ਦੀ ਹਮਦਰਦੀ ਰਹੀ ਹੈ, ਅੱਜ ਵੀ ਹੈ।
ਜੀ ਜੀ ਤੁਹਾਨੂੰ ਕੀ ਲੱਗਦਾ ਬਾਬਾ ਜੀ ਕਿ ਅਗਰ ਇਹ ਅੱਗੇ ਲੜਾਈ ਚੱਲਦੀ ਆ, ਹੁਣ ਤਾਂ ਚਲੋ ਏਅਰ ਸਟ੍ਰਾਈਕ ਉਹਨਾਂ ਨੇ ਕਰਤੀ ਇੰਡੀਆ ਨੇ, ਉਦੋਂ ਬਾਅਦ ਪਾਕਿਸਤਾਨ ਨੇ ਕਰਤੀ, ਕਿ ਜੇ ਇਹ ਲੜਾਈ ਵੱਧਦੀ ਆ ਤਾਂ ਕਿੱਥੋਂ ਤੱਕ ਜਾ ਸਕਦੀ ਆ? ਕਿ ਵਰਲਡ ਵਾਰ ਥ੍ਰੀ ਦਾ ਜਿਹੜਾ ਖਦਸ਼ਾ ਉਹ ਇੱਥੋਂ ਸ਼ੁਰੂ, ਸ਼ੁਰੂਆਤ ਇੱਥੋਂ ਹੋ ਰਹੀ ਹੈ?
ਵਰਲਡ ਵਾਰ ਤੇ ਨਹੀਂ ਹੋਣਾ, ਇਹ ਭੁੱਖੇ ਨੰਗੇ ਦੇਸ਼ਾਂ ਦੇ ਪਿੱਛੇ ਕੋਈ ਵਰਲਡ ਵਾਰ ਨਹੀਂ ਹੁੰਦਾ।
ਹੂੰ
ਹਾਂ, ਇਹ ਜ਼ਰੂਰ ਹੈ ਅਮਰੀਕਾ ਵਰਗੇ ਧਨਾਢ ਦੇਸ਼ਾਂ ਨੇ ਹਥਿਆਰ ਵੇਚਣ ਦਾ ਮੌਕਾ ਮਿਲ ਜਾਏਗਾ।
ਹੂੰ ਹੂੰ
ਯੂਕਰੇਨ ਦੇ ਵਿੱਚ ਹੁਣ ਅਮਰੀਕਾ ਦਾ ਜਿਹੜਾ ਰਾਸ਼ਟਰਪਤੀ ਆਇਆ ਡੋਨਾਲਡ ਟਰੰਪ, ਉਹਨੇ ਦਬਾਅ ਬਣਾ ਕੇ ਉਹਨਾਂ ਦੇ ਜਿੰਨੇ ਵੀ ਨੈਚੁਰਲ ਰਿਸੋਰਸਿਸ ਹੈ ਸਭ ਤੇ ਸੰਧੀ ਕਰ ਲਈ, ਅੰਗੂਠੇ ਲਗਵਾ ਲਏ ਤੇ ਹੁਣ ਯੂਕਰੇਨ ਦੇ ਹਥਿਆਰ ਸਪਲਾਈ ਸ਼ੁਰੂ ਕਰਤੀ।
ਹੂੰ ਹੂੰ ਹੂੰ
ਤੇ ਇਹ ਉਹਨਾਂ ਦੇ ਲੁੱਟ ਕਰਨੀ ਹੈ।
ਹੂੰ
ਤੁਹਾਡੇ ਕੋਲ ਜੇ ਪੈਸੇ ਖਰੀਦਣਗੇ, ਹਥਿਆਰ ਖਰੀਦਣਗੇ, ਪੈਸੇ ਨਹੀਂ ਹੈ ਤੇ ਆਪਣੇ ਨੈਚੁਰਲ ਰਿਸੋਰਸਿਸ ਸਾਨੂੰ ਦੇ ਦਿਓ, ਅਸੀਂ ਤੁਹਾਨੂੰ ਹਥਿਆਰ ਦੇ ਦੇਵਾਂਗੇ ਜਿੱਦਾਂ ਦੇ ਚਾਹੀਦੇ।
ਹੂੰ ਜੀ ਜੀ।
ਤੇ ਅਮਰੀਕਾ ਵਰਗੇ ਦੇਸ਼ਾਂ ਦਾ ਟਾਰਗੇਟ ਹੀ ਇਹ ਰਿਹਾ ਵੀ ਕਿਸੇ ਨਾ ਕਿਸੇ ਮੁਲਕ ਦੇ ਵਿੱਚ ਬਦਅਮਨੀ, ਲੜਾਈ ਝਗੜਾ ਹੁੰਦਾ ਰਹੇ ਤੇ ਸਾਡੇ ਹਥਿਆਰ ਵਿਕਦੇ ਰਹਿਣ।
ਹੂੰ ਹੂੰ।